ਇੱਕ ਹੋਰ ਅਹਿਮ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਇਹ ਮੁੱਦਾ ਵੀ ਸ਼ਰਾਬ ਦੇ ਨਾਲ ਹੀ ਜੁੜਿਆ ਹੋਇਆ ਹੈ, ਪਰ ਇਸ ਮੁੱਦੇ ਦੇ ਵਿੱਚ ਆਮ ਲੋਕ, ਗਰੀਬ ਘਰਾਂ ਦੇ ਲੋਕ ਨਹੀਂ ਮਰੇ। ਇਸ ਮੁੱਦੇ ਦੇ ਵਿੱਚ ਸਰਕਾਰ ਫਸ ਗਈ ਹੈ। ਸਰਕਾਰ ਫਸੀ ਹੈ ਦਿੱਲੀ ਦੀ। ਪਹਿਲਾਂ ਦਿੱਲੀ ਦੇ ਕੈਬਨਿਟ ਵਜ਼ੀਰ ਫਸੇ ਤੇ ਹੁਣ ਮੁੱਖ ਮੰਤਰੀ ਸਾਹਿਬ ਵੀ ਫਸ ਗਏ ਨੇ। ਤੇ ਕੀ ਅਗਲੀ ਵਾਰੀ ਹੁਣ ਪੰਜਾਬ ਦੀ ਹੈ? ਇਹ ਸਵਾਲ ਚੁੱਕ ਰਹੇ ਨੇ ਵਿਰੋਧੀ ਧਿਰਾਂ। ਵਿਰੋਧੀ ਧਿਰਾਂ ਕਹਿ ਰਹੀਆਂ ਨੇ ਕਿ ਜਿਹੜੀ ਪਾਲਿਸੀ ਦਿੱਲੀ ਦੇ ਵਿੱਚ ਲਾਗੂ ਕੀਤੀ ਗਈ ਸੀ, ਜਿਸ ਨੂੰ ਬਾਅਦ ਦੇ ਵਿੱਚ ਵਾਪਸ ਲੈ ਲਿਆ ਗਿਆ, ਸੇਮ ਉਹੀ ਪਾਲਿਸੀ ਪੰਜਾਬ ਦੇ ਵਿੱਚ ਵੀ ਲਾਗੂ ਕੀਤੀ ਗਈ, ਇੱਥੇ ਵਾਪਸ ਤੱਕ ਨਹੀਂ ਲਈ ਗਈ। ਰੈਪਲੀਕਾ ਇੱਕ ਤਰ੍ਹਾਂ ਦੇ ਨਾਲ ਜਿਹੜੀ ਉੱਥੇ ਲਾਗੂ ਕੀਤੀ ਗਈ ਸੀ, ਪੰਜਾਬ ਦੇ ਵਿੱਚ ਵੀ ਲਾਗੂ ਕੀਤੀ ਗਈ ਹੈ। ਤੇ ਜੇ ਦਿੱਲੀ ਦੇ ਵਿੱਚ ਉਹ ਫਰਾਡ ਹੈ, ਦਿੱਲੀ ਦੇ ਵਿੱਚ ਉਹ ਧੋਖਾ ਹੈ, ਤਾਂ ਪੰਜਾਬ ਦੇ ਵਿੱਚ ਉਹ ਧੋਖਾ ਕਿਉਂ ਨਹੀਂ ਹੈ? ਇੱਥੋਂ ਤੱਕ ਵੀ ਦਾਅਵਾ ਕੀਤਾ ਜਾ ਰਿਹਾ ਕਿ ਦਿੱਲੀ ਦੇ ਵਿੱਚ ਤਾਂ ਸੌ ਕਰੋੜ ਦਾ ਕੋਈ ਘਪਲਾ ਹੋਇਆ, ਇੱਥੇ ਹਜ਼ਾਰਾਂ ਕਰੋੜ ਦਾ ਘਪਲਾ। ਦਿੱਲੀ ਤੋਂ ਬਾਅਦ ਕੀ ਹੁਣ ਪੰਜਾਬ ਦੀ ਵਾਰੀ? ਸਭ ਤੋਂ ਵੱਡਾ ਸਵਾਲ ਵਿਰੋਧੀਆਂ ਨੇ ਚੁੱਕੇ। ਪੰਜਾਬ ਦੀ ਐਕਸਾਈਜ਼ ਪਾਲਿਸੀ ਨੂੰ ਲੈ ਕੇ ਵੱਡੇ ਸਵਾਲ ਉਹਨਾਂ ਨੇ ਸਵਾਲ ਚੁੱਕੇ ਨੇ। ਪੰਜਾਬ ਭਾਜਪਾ ਨੇ ਮੁੱਖ ਚੋਣ ਅਧਿਕਾਰੀ ਦੇ ਨਾਲ ਮੁਲਾਕਾਤ ਕੀਤੀ ਹੈ ਔਰ ਮੰਗ ਕੀਤੀ ਹੈ ਕਿ ਇਸ ਮੁੱਦੇ ਦੀ ਜਿਹੜੀ ਜਾਂਚ ਉਹ ਈਡੀ ਕਰੇ। ਪੰਜਾਬ ਦੇ ਵਿੱਚ ਐਕਸਾਈਜ਼ ਪਾਲਿਸੀ ਦੀ ਜਾਂਚ ਈਡੀ ਵੱਲੋਂ ਕਰਾਈ ਜਾਣੀ ਚਾਹੀਦੀ ਹੈ। ਔਰ ਇਸ ਦੇ ਨਾਲ ਹੀ ਸੁਨੀਲ ਜਾਖੜ ਨੇ ਮਨੀਸ਼ ਸਿਸੋਦੀਆ ਦੇ ਦਫ਼ਤਰ ਦੇ ਵਿੱਚ ਹੋਈ ਮੀਟਿੰਗ ਦਾ ਜ਼ਿਕਰ ਤੱਕ ਕੀਤਾ। ਉਹਨਾਂ ਨੇ ਕਿਹਾ ਕਿ ਤੀਹ ਮਈ ਦੋ ਹਜ਼ਾਰ ਬਾਈ ਨੂੰ ਮਨੀਸ਼ ਸਿਸੋਦੀਆ ਦੇ ਦਫ਼ਤਰ ਦੇ ਵਿੱਚ ਪੰਜਾਬ ਦੀ ਪਾਲਿਸੀ ਨੂੰ ਲੈ ਕੇ ਮੀਟਿੰਗ ਹੁੰਦੀ ਹੈ। ਉਸ ਮੀਟਿੰਗ ਦੇ ਵਿੱਚ ਹਰਪਾਲ ਚੀਮਾ ਤੇ ਰਾਘਵ ਚੱਢਾ ਵੀ ਸ਼ਾਮਲ ਨੇ ਔਰ ਉਹਨਾਂ ਨੇ ਹੀ ਘੁਟਾਲਾ ਕੀਤਾ। ਦਿੱਲੀ ਦੇ ਵਿੱਚ ਸੌ ਕਰੋੜ ਤੇ ਪੰਜਾਬ ਦੇ ਵਿੱਚ ਹਜ਼ਾਰਾਂ ਕਰੋੜ ਦਾ ਇਹ ਘੁਟਾਲਾ ਹੋਇਆ। ਸੰਜੇ ਸਿੰਘ ਤੇ ਰਾਘਵ ਚੱਢਾ ਦੀ ਪੰਜਾਬ ਦੇ ਵਿੱਚ ਚਾਲੀ ਫੀਸਦ ਹਿੱਸੇਦਾਰੀ ਹੈ। ਇਹ ਜਾਖੜ ਵੱਲੋਂ ਵੱਡਾ ਦਾਅਵਾ, ਸੁਨੀਲ ਜਾਖੜ ਵੱਲੋਂ ਇੱਕ ਵੱਡਾ ਦਾਅਵਾ ਕੀਤਾ ਗਿਆ। ਉਹਨਾਂ ਨੇ ਅੱਜ ਇਲੈਕਸ਼ਨ ਕਮਿਸ਼ਨ ਨਾਲ ਮੁਲਾਕਾਤ ਵੀ ਕੀਤੀ ਹੈ ਔਰ ਕੀ ਡਿਮਾਂਡ ਕੀਤੀ ਹੈ ਸੁਣਾ ਦਿੰਦੇ।
ਕੋਈ ਦਿੱਲੀ ਪਾਲਿਸੀ ਪੰਜਾਬ ਦੇ ਅੰਦਰ ਲਾਗੂ ਕੀਤੀ ਗਈ। ਆ ਕੋਈ ਸਿਰਫ ਸੁਨੀਲ ਜਾਖੜ ਦੀ ਜ਼ਬਾਨੀ ਨਹੀਂ, ਇਹਦੇ ਪੁਖਤਾ ਸਬੂਤ ਹੈ, ਕਿਉਂਕਿ ਇਨਫੋਰਸਮੈਂਟ ਡਾਇਰੈਕਟੋਰੇਟ ਕੋਲ ਜਾਣ ਕੇਸ ਜਾਣ ਤੋਂ ਪਹਿਲਾਂ ਜਿਹੜੀ ਕੰਪਲੇਂਟ ਸੀਬੀਆਈ ਕੋਲ ਹੋਈ ਸੀ ਇਸੇ ਦਿੱਲੀ ਐਕਸਾਈਜ਼ ਪਾਲਿਸੀ ਨੂੰ ਲੈ ਕੇ, ਉਹਦੇ ਅੰਦਰ ਡਾਕੂਮੈਂਟਰੀ ਐਵੀਡੈਂਸ ਹੈ, ਜਿਹਦੇ ਤਹਿਤ ਤੀਹ ਮਈ ਦੋ ਹਜ਼ਾਰ ਬਾਈ ਨੂੰ ਦਿੱਲੀ ਦੇ ਅੰਦਰ ਦਿੱਲੀ ਦੇ ਉਸ ਸਮੇਂ ਦੇ ਡਿਪਟੀ ਚੀਫ ਮਿਨਿਸਟਰ ਮਨੀਸ਼ ਸਿਸੋਦੀਆ ਜੀ ਦੇ ਮਕਾਨ ਦੇ ਉੱਤੇ ਇੱਕ ਮੀਟਿੰਗ ਹੋਈ, ਜਿਹਦੇ ਵਿੱਚ ਪੰਜਾਬ ਸਰਕਾਰ ਦੇ ਐਕਸਾਈਜ਼ ਮਿਨਿਸਟਰ ਹਰਪਾਲ ਚੀਮਾ ਜੀ ਉੱਥੇ ਮੌਜੂਦ ਸੀਗੇ। ਉਹਨਾਂ ਦੇ ਨਾਲ ਹੀ ਉੱਥੇ ਰਾਘਵ ਚੱਢਾ ਜੀ, ਮੈਂਬਰ ਆਫ ਪਾਰਲੀਮੈਂਟ, ਉਦੋਂ ਤਾਂ ਸ਼ਾਇਦ ਮੈਂਬਰ ਆਫ ਪਾਰਲੀਮੈਂਟ ਵੀ ਹੈ ਨਹੀਂ ਸੀਗੇ, ਉਹ ਵੀ ਉੱਥੇ ਮੌਜੂਦ ਸੀਗੇ। ਤੇ ਉਹਨਾਂ ਦੇ ਨਾਲ ਪੰਜਾਬ ਦੇ ਜਿਹੜੇ ਆਲਾ ਅਧਿਕਾਰੀ ਸੀਗੇ, ਚਾਹੇ ਕੈਪ ਸਿਨਹਾ ਜੀ ਸੀਗੇ, ਚਾਹੇ ਵਰੁਣ ਰੂਜਮ ਜੀ ਸੀਗੇ ਤੇ ਹੋਰ ਵੱਖ-ਵੱਖ ਅਧਿਕਾਰੀ ਉੱਥੇ ਸੀਗੇ, ਜਿੱਥੇ ਉੱਥੇ ਹੀ ਆ ਪਾਲਿਸੀ ਡਿਸਾਈਡ ਕੀਤੀ ਗਈ, ਦਿੱਲੀ ਦੇ ਵਿੱਚ ਇੰਪਲੀਮੈਂਟ ਕੀਤੀ ਗਈ। ਤੇ ਇਹਨਾਂ ਦੀ ਦੇਖ ਰੇਖ ਦੇ ਅੰਦਰ ਇੱਕ ਕੋਈ ਸ਼੍ਰੀਮਾਨ ਜੀ ਹੈਗੇ ਮਿਸਟਰ ਢੱਲ, ਜਿਨ੍ਹਾਂ ਦਾ ਦਿੱਲੀ ਇਸ ਲੀਕਰ ਘੁਟਾਲੇ ਦੇ ਅੰਦਰ ਪਿਛਲੇ ਸਿਸੋਦੀਆ ਸਾਹਿਬ ਤੋਂ ਪਹਿਲਾਂ ਦੇ ਜੇਲ੍ਹ 'ਚ ਬੈਠੇ ਹੈ। ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਅੰਦਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਸ ਤੋਂ ਪਹਿਲਾਂ ਉਸ ਸ਼੍ਰੀਮਾਨ ਦਾ ਪੰਜਾਬ ਦੇ ਦਾਰੂ ਦੇ ਧੰਦੇ 'ਚ ਕੋਈ ਲੈਣ ਦੇਣਾ ਹੈ ਨਹੀਂ ਸੀ। ਅੱਜ ਭਗਵੰਤ ਮਾਨ ਜੀ ਦੀ ਬਣੀ ਸਰਕਾਰ, ਐਕਸਾਈਜ਼ ਮਿਨਿਸਟਰ ਚੀਮਾ ਸਾਹਿਬ, ਆਮ ਆਦਮੀ ਪਾਰਟੀ ਦੇ ਸੁਪਰ ਚੀਫ ਮਿਨਿਸਟਰ ਰਾਘਵ ਚੱਢਾ ਜੀ, ਸੰਜੇ ਸਿੰਘ ਜੀ ਤੇ ਹੋਰ ਇਸ ਕਿਸਮ ਦੇ ਜਿਹੜੇ ਵਿਜੇਂਦਰ ਸਿੰਘ ਵਿਜੇਂਦਰ ਜੀ ਜਿਹੜੇ ਜੈਨ ਸਾਹਿਬ, ਇਹਨਾਂ ਦੀ ਦੇਖ ਰੇਖ 'ਚ ਉਹੀ ਢੱਲ ਸਾਹਿਬ ਅੱਜ ਪੰਜਾਬ ਦੇ ਦਾਰੂ ਦੇ ਧੰਦੇ ਦੇ ਅੰਦਰ ਚਾਲੀ ਫੀਸਦੀ ਉਹਨਾਂ ਦਾ ਹਿੱਸਾ ਹੈਗਾ।
ਸੋ ਪੰਜਾਬ ਦੀ ਪਾਲਿਸੀ ਨੂੰ ਲੈ ਕੇ ਹੁਣ ਸਵਾਲ ਚੁੱਕੇ ਜਾ ਰਹੇ ਨੇ ਔਰ ਇਹ ਮਸਲਾ ਹਾਈ ਕੋਰਟ ਦੇ ਵਿੱਚ ਵੀ ਹੈ। ਹਾਈ ਕੋਰਟ ਦੇ ਵਿੱਚ ਵੀ ਸੁਣਵਾਈ ਹੋਈ ਔਰ ਸੁਣਵਾਈ ਦੇ ਦੌਰਾਨ ਕੀ ਕੁਝ ਨਿਕਲਿਆ, ਸਾਡੇ ਸਹਿਯੋਗੀ ਪ੍ਰੀਤ ਮਹਿਤਾ ਨੇ ਖਾਸ ਗੱਲਬਾਤ ਕੀਤੀ।
ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਵੀ ਇੱਕ ਐਕਸਾਈਜ਼ ਪਾਲਿਸੀ ਲੈ ਆਈ ਹੈ, ਯਾਨੀ ਕਿ ਸ਼ਰਾਬ ਨੀਤੀ ਲੈ ਕੇ ਆਈ ਹੈ, ਜਿਹਨੂੰ ਹਾਈ ਕੋਰਟ 'ਚ ਚੁਣੌਤੀ ਦੇ ਦਿੱਤੀ ਗਈ ਹੈ। ਕੱਲ ਇਸ ਪੂਰੇ ਮਾਮਲੇ ਦੀ ਹੀਅਰਿੰਗ ਸੀ। ਸਾਡੇ ਨਾਲ ਸੀਨੀਅਰ ਐਡਵੋਕੇਟ ਮੋਹਨ ਜੈਨ ਜੀ ਹੈ। ਜੀ ਜੈਨ ਸਾਹਿਬ, ਹੁਣ ਤੁਸੀਂ ਪੰਜਾਬ ਦੀ ਐਕਸਾਈਜ਼ ਪਾਲਿਸੀ ਨੂੰ ਚੈਲੰਜ ਕੀਤਾ। ਦਿੱਲੀ ਦੀ ਐਕਸਾਈਜ਼ ਪਾਲਿਸੀ ਤੇ ਵਿਵਾਦ ਕਿੰਨੇ ਸਾਲਾਂ ਦਾ ਚੱਲ ਹੀ ਰਿਹਾ, ਈਡੀ ਜਾਂਚ ਕਰ ਰਹੀ ਹੈ, ਬੜੀ ਵੱਡੀ ਵੱਡੀ ਏਜੰਸੀਆਂ ਜਾਂਚ ਕਰ ਰਹੀਆਂ ਨੇ। ਹੁਣ ਪੰਜਾਬ ਦੀ ਜਿਹੜੀ ਐਕਸਾਈਜ਼ ਪਾਲਿਸੀ ਹੈ, ਤੁਸੀਂ ਉਹਦੇ ਵਿੱਚ ਕੀ ਖਾਮੀਆਂ ਹੁਣ ਹਾਈ ਕੋਰਟ ਨੂੰ ਦੱਸ ਰਹੇ ਹੋ?
ਅਸੀਂ ਖਾਮੀ ਉਹਨਾਂ ਦੇ ਵਿੱਚ ਹੁਣ ਚੈਲੰਜ ਕਰੀਏ ਕਿ ਪੰਜਾਬ ਐਕਸਾਈਜ਼ ਪਾਲਿਸੀ 'ਚ ਇਹਨਾਂ ਨੇ ਦੋ ਸੌ ਸੱਠ ਕਰੋੜ ਰੁਪਇਆ ਲੋਕਾਂ ਤੋਂ ਇਕੱਠਾ ਕਰ ਲਿਆ ਸਿਰਫ ਐਪਲੀਕੇਸ਼ਨ ਦੇਣ ਦਾ। ਇੱਕ ਐਪਲੀਕੇਸ਼ਨ ਦਾ ਪਚੱਤਰ ਹਜ਼ਾਰ ਰੁਪਇਆ, ਜਿਹੜਾ ਕਿ ਵਾਪਸ ਵੀ ਨਹੀਂ ਹੋ ਤੁਹਾਨੂੰ ਮਿਲੇ ਜਾਂ ਨਾ ਮਿਲੇ। ਇਹ ਦੋ ਸੌ ਸੱਠ ਕਰੋੜ ਰੁਪਏ ਤਾਂ ਇਹ ਹੈ। ਉਸ ਤੋਂ ਬਾਅਦ ਜਿਹੜੀ ਲੋਟਰੀ ਕੱਢ ਰਿਹਾ ਹੈ, ਕੱਢਣਗੇ, ਜਾਂ ਪੰਜਾਬ ਦੀ ਐਕਸਾਈਜ਼ ਪਾਲਿਸੀ ਹੈ, ਇਹ ਦਿੱਲੀ ਨਾਲੋਂ ਵਰਸਟ ਹੈ। ਪੰਜਾਬ ਦੀ ਐਕਸਾਈਜ਼ ਪਾਲਿਸੀ ਦੇ ਵਿੱਚ ਜ਼ਿਆਦਾ ਖਾਮੀਆਂ ਹੈ ਦਿੱਲੀ ਨਾਲੋਂ, ਜ਼ਿਆਦਾ ਕਰਪਸ਼ਨ ਹੈ ਦਿੱਲੀ ਨਾਲੋਂ। ਇਹ ਪਾਲਿਸੀ ਹੁਣ ਅਸੀਂ ਇਹ ਚੈਲੰਜ ਕਰੀਏ। ਅਗਲੀ ਕਲੌਜ਼ ਵੀ ਚੈਲੰਜ ਹੋਣਗੀਆਂ, ਕਿਉਂਕਿ ਪੰਜਾਬ ਦੇ ਵਿੱਚ ਐਕਸਾਈਜ਼ ਦੇ ਵਿੱਚ ਜ਼ਿਆਦਾ ਘਪਲਾ ਹੈ ਦਿੱਲੀ ਨਾਲੋਂ ਵੀ।
ਪੰਜਾਬ
ਕੱਲ ਇਹ ਕੱਲ ਇਹ ਬਹਿਸ ਹੋਈ। ਬਹਿਸ ਹੋਣ ਤੋਂ ਬਾਅਦ ਜੱਜ ਸਾਹਿਬ ਨੇ ਫਰਦਰ ਇਸ ਚੀਜ਼ ਨੂੰ ਕਰਨ ਵਾਸਤੇ ਦਸ ਅਪ੍ਰੈਲ ਕੇਸ ਡੇਟ ਲਾਤੀ, ਤਾਂ ਕਿ ਫਰਦਰ ਇਹਦੀ ਹੀਅਰਿੰਗ ਸੁਣੀ ਜਾਵੇ।
ਜਿਵੇਂ ਦਿੱਲੀ ਦੀ ਐਕਸਾਈਜ਼ ਪਾਲਿਸੀ ਤੇ ਈਡੀ ਜਾਂਚ ਕਰ ਰਹੀ ਹੈ ਕਈ, ਕਿਉਂਕਿ ਮਨੀ ਟ੍ਰੇਲਸ ਮਿਲੇ ਨੇ, ਗੋਆ ਦੇ ਇਲੈਕਸ਼ਨਾਂ ਤੱਕ ਉਹ ਪੈਸਾ ਖਰਚ ਹੋਇਆ। ਤੁਸੀਂ ਕਹਿ ਰਹੇ ਹੋ ਕਿ ਪੰਜਾਬ ਦੀ ਪਾਲਿਸੀ ਉਹ ਤੋਂ ਵੀ ਜ਼ਿਆਦਾ ਖਤਰਨਾਕ ਪਾਲਿਸੀ ਹੈਗੀ ਹੈ। ਤੁਸੀਂ ਹਜੇ ਇੱਕ ਕਲੌਜ਼ ਚੈਲੰਜ ਕੀਤਾ ਜਿਹਦੇ ਵਿੱਚ ਦੋ ਸੌ ਸੱਠ ਕਰੋੜ, ਉਹ ਜਿਹੜੇ ਦੋ ਸੌ ਸੱਠ ਕਰੋੜ ਇਕੱਠੇ ਕੀਤੇ ਗਏ ਨੇ, ਉਹ ਕਿਸ ਤਰੀਕੇ ਨਾਲ ਇਕੱਠੇ ਕੀਤੇ ਗਏ? ਕੁਝ ਪੈਂਤੀ ਹਜ਼ਾਰ ਐਪਲੀਕੇਸ਼ਨਸ, ਉਹ ਤੋਂ ਪਹਿਲਾਂ ਕੀ ਸੀਗਾ ਤੇ ਹੁਣ ਕੀ ਅੰਤਰ ਪਾਇਆ ਨਵੀਂ ਸਰਕਾਰ ਨੇ ਜਿਹਨੂੰ ਤੁਸੀਂ ਚੈਲੰਜ?
ਜੇ ਪੰਜਾਬ ਦੀ ਐਕਸਾਈਜ਼ ਪਾਲਿਸੀ ਦੇ ਵਿੱਚ ਈਡੀ ਹੱਥ ਪਾ ਲੇ ਤਾਂ ਪੰਜਾਬ ਦਾ Chief Minister without any time he will be behind the bar. ਇੰਨੇ ਪੈਸੇ ਇਕੱਠੇ ਕਰੇ ਹੋਏ। ਪੰਜਾਬ ਦੇ ਵਿੱਚ ਸਾਰਾ ਜਿਹੜਾ ਪੈਸਾ ਇਕੱਠਾ ਹੋ ਰਿਹਾ, ਉਹ ਐਕਸਾਈਜ਼ ਤੋਂ ਇਕੱਠਾ ਹੋ ਰਿਹਾ।
ਪੰਜਾਬ ਦੇ ਚੀਫ ਮਿਨਿਸਟਰ, ਪੰਜਾਬ ਦੀ ਪਾਲਿਸੀ ਬਹੁਤ ਵੱਡੀ ਹੈ ਦਿੱਲੀ ਨਾਲੋਂ। ਪੰਜਾਬ ਨੇ ਉਹੀ ਅਡਾਪਟ ਕਰਿਆ ਜਿਹੜਾ ਦਿੱਲੀ ਵਾਲਾ ਸੀ, ਉਹੀ ਸਿਸਟਮ, ਉਸੇ ਤਰ੍ਹਾਂ ਐਲ ਵਨ, ਐਲ ਤੇਰਾਂ, ਉਸੇ ਤਰ੍ਹਾਂ ਡਿਸਟਰੀਆਂ ਨਾਲ ਹਰੇਕ ਆਦਮੀ ਤੋਂ ਉਸ ਤਰ੍ਹਾਂ ਹੀ ਬਾਰਗੇਨ ਹੋ ਰਹੀ ਹੈ ਜਿਵੇਂ ਦਿੱਲੀ ਤੋਂ ਜ਼ਿਆਦਾ ਹੋ ਰਹੀ ਹੈ ਇੱਥੇ।
ਕਿ ਪਹਿਲਾਂ ਕੀ ਕਿੰਨੇ ਪੈਸੇ ਮੰਗੇ ਜਾਂਦੇ ਸੀ ਐਪਲੀਕੇਸ਼ਨ ਫੀਸ ਦੇ ਤੇ ਹੁਣ ਕਿੰਨੇ ਪੈਸੇ ਮੰਗੇ ਜਾ ਰਹੇ, ਕਿੰਨੇ ਗੁਣਾ ਵਧਾ ਦਿੱਤਾ ਗਿਆ ਉਹ ਰੇਟ?
ਜਿਹੜੀ ਐਕਸਾਈਜ਼ ਦੇ ਵਿੱਚ ਸਿਸਟਮ ਹੈ, ਜਿਹੜੀਆਂ ਦੁਕਾਨਾਂ ਦੀ ਨਿਲਾਮੀ ਹੈ, ਇਹ ਆਕਸ਼ਨ ਹੋਣੀ ਚਾਹੀਦੀ ਹੈ, ਇਹ ਲੋਟਰੀ ਨਹੀਂ ਹੋਣੀ ਚਾਹੀਦੀ। ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਜਿਹੜਾ ਬੀਜੇਪੀ ਸਰਕਾਰ ਹੈ, ਇਹ ਜਿਹੜਾ ਇਲੈਕਸ਼ਨ ਦੇ ਵਿੱਚ ਇਹ ਲੋਟਰੀ ਕੱਢ ਰਹੀ ਹੈ, ਸਿਸਟਮ ਕਰ ਰਹੀ ਹੈ। ਇਹ ਆਪ ਲੋਟਰੀ ਕੱਢ ਰਹੀ ਹੈ, ਆਕਸ਼ਨ ਕਰਨੇ। ਇਹ ਪੈਂਤੀ ਸੌ ਹੋਵੇ ਜਾਂ ਪਚੱਤਰ ਹਜ਼ਾਰ ਹੋਵੇ, ਦੋਨੋਂ ਇਲੀਗਲ ਹੈ।
ਪਹਿਲਾਂ ਕਿੰਨਾ ਸੀਗਾ?
ਪਹਿਲਾਂ ਪੈਂਤੀ ਸੌ ਸੀ, ਉਹ ਵੀ ਇਲੀਗਲ ਸੀਗਾ, ਪਰ ਲੋਕਾਂ ਨੇ ਚੈਲੰਜ ਨਹੀਂ ਕਰਿਆ। ਪੈਂਤੀ ਸੌ ਸਮਾਲ ਅਮਾਉਂਟ ਸੀ, ਉਹ ਵੀ ਇਲੀਗਲ ਹੈ।
ਇੱਕ ਜਿਹੜਾ ਗੱਲ ਹੈ ਕਿ ਜਿਹੜੀ ਪੈਂਤੀ ਸੌ ਸੀ,
ਆਕਸ਼ਨ ਹੋਣੀ ਚਾਹੀਦੀ ਹੈ, ਸ਼ਰਾਬ ਦੀਆਂ ਦੁਕਾਨਾਂ ਦੀ ਆਕਸ਼ਨ ਹੋਣੀ ਚਾਹੀਦੀ ਹੈ, ਨਿਲਾਮੀ ਹੋਣੀ ਚਾਹੀਦੀ ਹੈ। ਜਿਹੜਾ ਜ਼ਿਆਦਾ ਪੈਸੇ ਦੇ ਲੈ ਜਾਊਗਾ। ਸਿਸਟਮ ਹੈ, ਡਰਾ ਨਹੀਂ ਹੋਣਾ ਚਾਹੀਦਾ।
ਡਰਾਅ ਨਹੀਂ ਹੋਣਾ ਚਾਹੀਦਾ।
ਹੂੰ ਸੋ ਤੁਸੀਂ ਸੁਣਿਆ ਕਿ ਸੀਨੀਅਰ ਵਕੀਲ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ, ਜਿਨ੍ਹਾਂ ਨੇ ਸਾਫ਼ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਕਿ ਜੇ ਈਡੀ ਹੱਥ ਪਾ ਲੇ ਪੰਜਾਬ ਦੀ ਪਾਲਿਸੀ ਨੂੰ, ਤਾਂ ਬਿਨਾਂ ਇੱਕ ਮਿੰਟ ਲਾਇਆ ਵੀ ਪੰਜਾਬ ਦੇ ਸੀਐਮ ਸਾਹਿਬ ਦਾ ਵੀ ਉਹੀ ਹਾਲ ਹੋ ਸਕਦਾ ਜੋ ਦਿੱਲੀ ਦੇ ਸੀਐਮ ਸਾਹਿਬ ਦਾ ਹੋਇਆ। ਸੋ ਇਹ ਮਾਮਲਾ ਬੜਾ ਗੰਭੀਰ ਬਣਦਾ ਜਾ ਰਿਹਾ। ਪ੍ਰੀਤ ਮਹਿਤਾ ਮੇਰੇ ਨਾਲ ਜੁੜੇ ਹੋਏ ਨੇ ਚੰਡੀਗੜ੍ਹ ਤੋਂ, ਪੰਜਾਬ ਹਰਿਆਣਾ ਹਾਈ ਕੋਰਟ ਤੋਂ, ਔਰ ਆਰਟੀਆਈ ਕਾਰਕੁਨ ਗੋਇਲ ਸਾਹਿਬ ਵੀ ਜੁੜੇ ਹੋਏ ਨੇ। ਪ੍ਰੀਤ, ਤੁਸੀਂ ਜਿਹੜਾ ਹੁਣੇ ਵਨ ਟੂ ਵਨ ਕੀਤਾ, ਉਸ ਵਿੱਚ ਐਡਵੋਕੇਟ ਸਾਹਿਬ ਨੇ ਬਿਲਕੁਲ ਕਲੀਅਰ ਕਹਿ ਦਿੱਤਾ ਕਿ ਇਸ ਦੇ ਵਿੱਚ ਐਡਾ ਵੱਡਾ ਘੁਟਾਲਾ ਹੋਇਆ ਕਿ ਇੱਕ ਮਿੰਟ ਲੱਗੇਗਾ ਕਿ ਇਹ ਸਾਰਾ ਮਸਲਾ ਜਿਹੜਾ ਸੀਐਮ ਸਾਹਿਬ ਅੰਦਰ ਜਾ ਸਕਦੇ ਨੇ। ਪਰ ਸਿਰਫ ਘੁਟਾਲਾ ਇੱਥੇ ਤੱਕ ਹੀ ਹੈ ਕਿ ਜਿਹੜੇ ਐਪਲੀਕੇਸ਼ਨ ਸੀਗੀ ਉਹਦੀ ਫੀਸ ਵਧਾਈ ਗਈ ਹੈ ਜਾਂ ਕੁਝ ਹੋਰ ਵੀ ਹੈ?
ਦੇਖੋ, ਹਜੇ ਜਿਹੜੀ ਪਟੀਸ਼ਨ ਪਾਈ ਗਈ ਆ, ਮੋਗਾ ਦੇ ਇੱਕ ਡਿਸਟ੍ਰੀਬਿਊਟਰ ਹੈਗੇ ਜਿਨ੍ਹਾਂ ਦੀ ਤਰਫ ਤੇ ਪਟੀਸ਼ਨ ਪਾਈ ਗਈ ਆ, ਸੀਨੀਅਰ ਐਡਵੋਕੇਟ ਮੋਹਨ ਜੈਨ, ਉਹਨਾਂ ਨੇ ਪਟੀਸ਼ਨ ਪਾਈ ਹੈ।
ਹੂੰ ਜੀ ਹੂੰ
ਦੇਖੋ, ਹਜੇ ਫਿਲਹਾਲ ਸਿਰਫ ਜਿਹੜਾ ਡਰਾ ਆਫ ਲੋਟਸ ਹੈਗਾ, ਜਿਹੜੇ ਠੇਕੇ ਜਿਹੜੇ ਵੰਡੇ ਜਾਣੇ ਨੇ ਐਲ ਵਨ ਐਂਡ ਐਲ ਤੇਰਾਂ, ਅਸੀਂ ਦੱਸ ਦਿੰਦੇ ਹਾਂ ਐਲ ਵਨ ਹੁੰਦੇ ਆ ਅੰਗਰੇਜ਼ੀ ਸ਼ਰਾਬ ਦੇ ਔਰ ਐਲ ਤੇਰਾਂ ਹੁੰਦੇ ਦੇਸੀ ਸ਼ਰਾਬ ਦੇ।
ਹੂੰ ਜੀ ਦੇਸੀ ਦੇ। ਹੂੰ
ਸਿਰਫ ਹਜੇ ਡਰਾ ਆਫ ਲੋਟਸ ਨੂੰ ਚੈਲੰਜ ਕੀਤਾ ਗਿਆ, ਐਕਸਾਈਜ਼ ਪਾਲਿਸੀ ਦੋ ਹਜ਼ਾਰ ਚੌਵੀ ਪੱਚੀ ਦੇ ਕਲੌਜ਼ ਪੰਦਰਾਂ ਬਟਾ ਦੋ ਨੂੰ ਚੈਲੰਜ ਕੀਤਾ ਗਿਆ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਕਿਸ ਤਰੀਕੇ ਨਾਲ ਲੋਟਰੀ ਸਿਸਟਮ ਅਪਣਾਇਆ ਗਿਆ।
ਹੂੰ ਹੂੰ ਹੂੰ
ਜਿਹੜੀ ਪਹਿਲਾਂ ਹਜੇ ਸਾਲ ਦੋ ਸਾਲ ਪਹਿਲਾਂ ਜਿਹੜੀ ਸਿਰਫ ਪੈਂਤੀ ਸੌ ਰੁਪਏ ਇੱਕ ਫੀਸ ਹੁੰਦੀ ਸੀ ਇੱਕ ਠੇਕੇ ਦੀ ਅਲਾਟਮੈਂਟ ਵਾਸਤੇ, ਡਰਾ ਡਰਾ ਵਾਸਤੇ ਜੇ ਤੁਸੀਂ ਐਪਲੀਕੇਸ਼ਨ ਦਿੰਦੇ ਹੋ, ਲੇਕਿਨ ਹੁਣ ਉਹ ਫੀਸ ਕਈ ਗੁਣਾ ਵਧਾ ਕੇ ਹੁਣ ਪਚੱਤਰ ਹਜ਼ਾਰ ਰੁਪਏ ਕਰ ਦਿੱਤੀ ਗਈ ਹੈ।
ਹੂੰ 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 ਹੂੰ
ਔਰ ਦੂਸਰੀ ਜਿਹੜੀ ਮੇਨ ਗੱਲ ਹੈ ਜਿਹਨੂੰ ਚੈਲੰਜ ਕੀਤਾ ਗਿਆ, ਉਹ ਇਹ ਹੈਗੀ ਕਿ ਇਹ ਨਾਨ ਰਿਫੰਡੇਬਲ ਕਰ ਦਿੱਤੀ ਗਈ ਹੈ, ਯਾਨੀ ਕਿ ਤੁਸੀਂ ਜੇ ਪਚੱਤਰ ਹਜ਼ਾਰ ਰੁਪਏ ਕਿਸੇ ਲੋਟਰੀ ਵਿੱਚ ਪਾਉਂਦੇ ਹੋ, ਕਿਸੇ ਠੇਕੇ ਦੀ ਅਲਾਟਮੈਂਟ ਵਾਸਤੇ ਐਪਲੀਕੇਸ਼ਨ ਦਿੰਦੇ ਹੋ, ਤੇ ਪਚੱਤਰ ਹਜ਼ਾਰ ਰੁਪਏ ਐਪਲੀਕੇਸ਼ਨ ਫੀਸ ਹੋਊਗੀ, ਤੁਸੀਂ ਜਮ੍ਹਾਂ ਕਰਾਉਂਦੇ ਹੋ।
ਓਹੋ ਹੂੰ ਹੂੰ ਹੂੰ
ਜੇ ਬਾਈ ਚਾਂਸ ਤੁਹਾਡਾ ਲੋਟਰੀ 'ਚ ਤੁਹਾਡਾ ਨਾਮ ਨਹੀਂ ਆਉਂਦਾ, ਡਰਾਅ ਤੁਹਾਡੇ ਨਾਮ ਤੇ ਨਹੀਂ ਨਿਕਲਦਾ, ਤੇ ਤੁਹਾਡੇ ਪਚੱਤਰ ਹਜ਼ਾਰ ਰੁਪਏ ਲੈਪਸ ਹੋ ਜਾਣਗੇ, ਯਾਨੀ ਕਿ ਉਹ ਤੁਹਾਡੀ ਜੇਬ ਤੋਂ ਚਲੇ ਗਏ ਆ, ਉਹ ਵਾਪਸ ਨਹੀਂ ਹੋਣਗੇ।
ਉਹ ਪਝੱਤਰ ਹਜ਼ਾਰ ਵਾਪਸ ਨਹੀਂ ਆਏਗਾ। ਹੂੰ ਹੂੰ
ਪਹਿਲਾਂ ਇਹ ਫੀਸ ਹੁੰਦੀ ਸੀ ਪੈਂਤੀ ਸੌ ਰੁਪਏ, ਪੈਂਤੀ ਸੌ ਬਹੁਤ ਥੋੜੀ ਜਿਹੀ ਅਮਾਉਂਟ ਹੁੰਦੀ ਸੀ, ਕਿਸੇ ਨੂੰ ਫਰਕ ਨਹੀਂ ਪੈਂਦਾ ਸੀਗਾ, ਲੇਕਿਨ ਪਚੱਤਰ ਹਜ਼ਾਰ ਇੱਕ ਬਹੁਤ ਵੱਡੀ ਅਮਾਉਂਟ ਹੋ ਜਾਂਦੀ ਹੈ ਜਿਹਦੇ ਤੇ ਹੁਣ ਸਾਰਿਆਂ ਨੂੰ ਫਰਕ ਪਏਗਾ।
ਹੂੰ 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 ਹੂੰ
ਇਹੀ ਚੀਜ਼ ਨੂੰ ਚੈਲੰਜ ਹਾਈ ਕੋਰਟ 'ਚ ਕੀਤਾ ਗਿਆ ਸੀਗਾ ਕਿ ਜਿਹੜਾ ਇਹ ਜਿਹੜੇ ਦਾਰੂ ਦੇ ਜਿਹੜੇ ਠੇਕੇ ਹੈਗੇ ਨੇ, ਉਹ ਆਕਸ਼ਨ ਯਾਨੀ ਕਿ ਨਿਲਾਮੀ ਦੇ ਤੌਰ ਤੇ ਦਿੱਤੇ ਜਾਣੇ ਚਾਹੀਦੇ ਨੇ, ਲੇਕਿਨ ਡਰਾਅ ਨਹੀਂ ਹੋਣਾ ਚਾਹੀਦਾ ਹਮੇਸ਼ਾ।
ਹੂੰ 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 ਹੂੰ
ਔਰ ਇਹ ਸਾਰਾ ਸਿਸਟਮ ਸੁਪਰੀਮ ਕੋਰਟ ਤੋਂ ਤੈਅ ਹੋ ਚੁੱਕਿਆ ਹੈ। ਜਿਹੜੀ ਪਾਲਿਸੀ ਹੈਗੀ ਹੈ, ਉਹਦੇ ਵਿੱਚ ਇਸ ਤਰੀਕੇ ਦਾ ਡਰਾਅ ਵਾਲਾ ਸਿਸਟਮ ਨਹੀਂ ਹੈ।
ਹੂੰ
ਸਾਡੇ ਨਾਲ ਜਦੋਂ ਅਸੀਂ ਜਦੋਂ ਗੱਲ ਕਰਦੇ ਹਾਂ ਸੀਨੀਅਰ ਐਡਵੋਕੇਟ ਮੋਹਨ ਜੈਨ ਨਾਲ, ਜਿਹੜੇ ਕਿ ਸ਼ੁਰੂ ਤੋਂ ਲੈ ਕੇ ਪਿਛਲੇ ਦਸ ਪੰਦਰਾਂ ਸਾਲਾਂ ਤੋਂ ਉਹਨਾਂ ਦਾ ਬਹੁਤ ਵੱਡਾ ਐਕਸਪੀਰੀਅੰਸ ਹੈਗਾ ਐਕਸਾਈਜ਼ ਪਾਲਿਸੀ ਨੂੰ ਲੈ ਕੇ, ਚਾਹੇ ਪੰਜਾਬ ਦੀ, ਹਰਿਆਣਾ ਦੀ, ਸੈਂਟਰ ਦੀ ਜਾਂ ਚੰਡੀਗੜ੍ਹ ਦੀ ਵੀ ਐਕਸਾਈਜ਼ ਪਾਲਿਸੀ ਨੂੰ ਲੈ ਕੇ ਉਹਨਾਂ ਨੇ ਕਾਫੀ ਪਟੀਸ਼ਨਸ ਪਾਈਆਂ ਨੇ, ਟਾਈਮ ਟਾਈਮ ਤੋਂ ਚੈਲੰਜ ਕੀਤੀਆਂ ਨੇ।
ਹੂੰ ਜੀ, ਹਾਂ ਹਾਂ ਹੂੰ ਹੂੰ ਹਾਂ ਹਾਂ
ਹੁਣ ਉਹ ਕਹਿੰਦੇ ਨੇ ਕਿ ਅਨਜਸਟ, ਯਾਨੀ ਕਿ ਇੱਕ ਅਨਿਆਏਪੂਰਨ ਔਰ ਆਰਬਿਟਰੀ, ਯਾਨੀ ਕਿ ਮਨਮਾਨੇਪੂਰਨ ਤਰੀਕੇ ਨਾਲ ਇੱਕ ਐਪਲੀਕੇਸ਼ਨਾਂ ਮੰਗੀਆਂ ਗਈਆਂ।
ਹਾਂ ਹੂੰ ਹੂੰ
ਪੈਂਤੀ ਹਜ਼ਾਰ ਐਪਲੀਕੇਸ਼ਨਾਂ ਆਈਆਂ ਪੂਰੇ ਪੰਜਾਬ ਦੇ ਐਲ ਵਨ ਔਰ ਐਲ ਥਰਟੀਨ ਠੇਕੇ ਦੀ ਐਪਲੀਕੇਸ਼ਨਾਂ, ਔਰ ਉਹ ਪੈਂਤੀ ਹਜ਼ਾਰ ਜਦੋਂ ਐਪਲੀਕੇਸ਼ਨ ਆਈਆਂ, ਉਹਦੇ ਤੋਂ ਦੋ ਸੌ ਸੱਠ ਕਰੋੜ ਰੁਪਏ ਪੰਜਾਬ ਸਰਕਾਰ ਇਕੱਠਾ ਕਰ ਚੁੱਕੀ ਹੈ।
ਹੂੰ ਜੀ, ਸੱਠ ਕਰੋੜ ਰੁਪਏ ਇਕੱਠਾ ਹੋਇਆ। ਹੂੰ
ਹੁਣ ਗੱਲ ਇਹ ਹੈ ਕਿ ਜਿਨ੍ਹਾਂ ਦੇ ਲੋਟਸ ਡਰਾਅ 'ਚ ਨਾਮ ਨਹੀਂ ਆਉਂਦਾ, ਉਹਨਾਂ ਸਾਰਿਆਂ ਦਾ ਪਚੱਤਰ ਹਜ਼ਾਰ ਰੁਪਇਆ ਇਹ ਉਹਨਾਂ ਦੀ ਜੇਬ ਤੋਂ ਚਲਾ ਜਾਏਗਾ ਔਰ ਸਰਕਾਰ ਦੇ ਖਾਤੇ 'ਚ ਜਮ੍ਹਾਂ ਹੋ ਗਿਆ।
ਹੂੰ ਹੂੰ
ਇਹ ਰਿਫੰਡੇਬਲ ਹੋਣਾ ਚਾਹੀਦਾ ਸੀਗਾ, ਹਾਲਾਂਕਿ ਰਿਫੰਡੇਬਲ ਹੋਣਾ ਚਾਹੀਦਾ ਸੀ, ਉਹ ਮੰਗ ਕਰ ਰਹੇ ਨੇ, ਲੇਕਿਨ ਗੱਲ ਇਹ ਹੈ ਕਿ ਪੂਰਾ ਡਰਾਅ ਆਫ ਲੋਟਸ, ਜਿਸ ਤਰੀਕੇ ਲੋਟਰੀ ਸਿਸਟਮ ਅਪਣਾਇਆ ਗਿਆ, ਉਹਨੂੰ ਚੈਲੰਜ ਕਰ ਰਹੇ ਨੇ ਕਿ ਆਕਸ਼ਨ ਹੋਣੀ ਚਾਹੀਦੀ ਹੈ।
ਹੂੰ ਹੂੰ ਹੂੰ
ਹਾਈ ਕੋਰਟ ਨੇ ਦਲੀਲਾਂ ਸੁਣੀਆਂ, ਅੱਧਾ ਪੌਣਾ ਘੰਟਾ ਕੱਲ੍ਹ ਇਸ ਪੂਰੇ ਮਾਮਲੇ ਤੇ ਹੀਅਰਿੰਗ ਹੋਈ।
ਹੂੰ
ਹੁਣ ਹਾਈ ਕੋਰਟ ਨੇ ਦਸ ਅਪ੍ਰੈਲ ਦੀ ਤਰੀਕ ਤੈਅ ਕੀਤੀ ਹੈ ਔਰ ਆਰਗੂਮੈਂਟਸ ਵਾਸਤੇ ਕੇਸ ਰੱਖ ਲਿਆ ਜੀ।
ਹੂੰ ਅੱਛਾ, ਚਲੋ ਹੁਣ ਆਪਾਂ ਹੁਣ ਆਪਾਂ ਪਾਲਿਸੀ ਦੀ ਵੀ ਗੱਲ ਕਰ ਲੈਂਦੇ ਹਾਂ। ਜੇ ਆਪਾਂ ਪਾਲਿਸੀ ਦੀ ਗੱਲ ਕਰਦੇ ਹਾਂ ਤੇ ਜਿਸ ਤਰੀਕੇ ਦੇ ਨਾਲ ਉੱਥੇ ਇਹ ਇਲਜ਼ਾਮ, ਦਿੱਲੀ ਦੀ ਪਾਲਿਸੀ ਤੇ ਇਲਜ਼ਾਮ ਲੱਗ ਰਹੇ ਨੇ ਕਿ ਕਮਿਸ਼ਨ ਵਧਾ ਦਿੱਤਾ ਗਿਆ, ਉਹੀ ਕਮਿਸ਼ਨ ਪੰਜਾਬ ਦੇ ਵਿੱਚ ਵੀ ਵਧਾਇਆ ਗਿਆ। ਪਹਿਲਾਂ ਪੰਜ ਪਰਸੈਂਟ ਸੀਗਾ, ਹੁਣ ਬਾਰਾਂ ਪਰਸੈਂਟ ਕੀਤਾ ਗਿਆ ਜੇ ਮੈਂ ਗਲਤ ਨਹੀਂ ਹਾਂ, ਜਾਂ ਛੇ ਸੀਗਾ ਬਾਰਾਂ ਕੀਤਾ ਗਿਆ। ਔਰ ਇਸ ਤੋਂ ਇਲਾਵਾ ਜਿਹੜੀ ਫੀਸ ਦੀ ਗੱਲ ਤੁਸੀਂ ਕੀਤੀ ਹੈ, ਫੀਸ ਵਧਾਈ ਗਈ, ਉਹਦਾ ਇੱਕ ਰੀਜ਼ਨ ਇਹ ਵੀ ਹੁੰਦਾ ਕਿ ਜਿਹੜੇ ਛੋਟੇ ਠੇਕੇਦਾਰ ਨੇ ਉਹ ਆਪ ਹੀ ਲਾਈਨ ਦੇ ਵਿੱਚੋਂ ਹਟ ਜਾਣ, ਜਿਵੇਂ ਉੱਥੇ ਦਿੱਲੀ ਦੇ ਵਿੱਚ ਕੀਤਾ ਗਿਆ। ਇਹ ਇਸ ਤੋਂ ਇਲਾਵਾ ਹੋਰ ਵੀ ਲੈਪਸਸ ਨੇ ਇਸ ਪੂਰੀ ਪ੍ਰਕਿਰਿਆ ਦੇ ਵਿੱਚ, ਇਸ ਪਾਲਿਸੀ ਦੇ ਵਿੱਚ?
ਦੇਖੋ, ਸੀਨੀਅਰ ਐਡਵੋਕੇਟ ਮੋਹਨ ਜੈਨ ਨੇ ਦੱਸਿਆ ਕਿ ਹਜੇ ਸਿਰਫ ਅਸੀਂ, ਕਿਉਂਕਿ ਸ਼ੁਰੂਆਤ ਹੋਈ ਹੈ, ਜਿਹੜੇ ਕਿ ਡਰਾ ਆਫ ਲੋਟਸ, ਜਿਹੜੇ ਕਿ ਠੇਕੇ ਦਿੱਤੇ ਜਾਣੇ ਨੇ, ਹਜੇ ਸਿਰਫ ਅਸੀਂ ਉਸ ਕਲੌਜ਼ ਨੂੰ ਚੈਲੰਜ ਕਰ ਰਹੇ ਹਾਂ, ਲੇਕਿਨ ਅੱਗੇ ਇਸ ਪਾਲਿਸੀ ਵਿੱਚ ਬਹੁਤ ਵੱਡੀਆਂ ਖਾਮੀਆਂ ਨੇ।
ਹੂੰ ਹੂੰ ਠੀਕ ਹੈ। ਹੂੰ
ਹਾਲਾਂਕਿ ਉਹਨਾਂ ਦਾ ਦਾਅਵਾ ਹੈਗਾ ਕਿ ਦਿੱਲੀ ਤੋਂ ਜ਼ਿਆਦਾ ਵੱਡਾ ਜਿਹੜਾ ਘੁਟਾਲਾ ਹੋਏਗਾ, ਉਹ ਪੰਜਾਬ ਦੀ ਪਾਲਿਸੀ ਨਾਲ ਹੋਏਗਾ, ਜਿਹੜਾ ਐਕਸਾਈਜ਼ ਪਾਲਿਸੀ ਹੈ।
ਹੂੰ ਹੂੰ
ਲੇਕਿਨ ਕਹਿੰਦੇ ਹਜੇ ਸਿਰਫ ਅਸੀਂ ਇੱਥੇ ਹੀ ਚੈਲੰਜ ਕਰ ਰਹੇ ਹਾਂ, ਉਹ ਤੋਂ ਬਾਅਦ ਅਸੀਂ ਪੂਰੀ ਦੀ ਪੂਰੀ ਪਾਲਿਸੀ ਚੈਲੰਜ ਕਰ ਰਹੇ ਹਾਂ। ਉਹਦੇ ਵਿੱਚ ਕਈ ਚੀਜ਼ਾਂ ਹੈਗੀਆਂ ਨੇ ਜਿਹੜੀ ਕਿ ਹੁਣ ਪਟੀਸ਼ਨ ਪਏਗੀ ਤਾਂ ਦੇਖਿਆ ਜਾਏਗਾ ਕਿ ਉਹ ਪੂਰੇ ਕੀ ਹੈਗੀਆਂ ਨੇ, ਕੀ ਐਕਟਸ ਦੀ, ਜਿਹੜਾ ਐਕਸਾਈਜ਼ ਐਕਟ ਹੈਗਾ, ਉਹਦੀ ਕਿੰਨੀ ਵਾਇਲੇਸ਼ਨ ਹੋਈ ਹੈ।
ਹੂੰ ਹੂੰ ਹੂੰ
ਹਾਲਾਂਕਿ ਉਹ ਸਾਰੀ ਚੀਜ਼ਾਂ ਹਜੇ ਆਉਣ ਵਾਲੀਆਂ ਨੇ, ਲੇਕਿਨ ਹਜੇ ਡਰਾ ਆਫ ਲੋਟਸ ਨੂੰ ਲੈ ਕੇ ਕਿ ਠੇਕੇ ਕਿਸ ਤਰੀਕੇ ਨਾਲ ਵੰਡੇ ਜਾਣੇ ਨੇ, ਉਹਨੂੰ ਲੈ ਕੇ ਚੈਲੰਜ ਹੋ ਚੁੱਕਿਆ ਜੀ।
ਹੂੰ ਠੀਕ ਹੈ। ਮਾਣਕ ਗੋਇਲ ਵੀ ਮੇਰੇ ਨਾਲ ਜੁੜੇ ਹੋਏ ਨੇ। ਗੋਇਲ ਸਾਹਿਬ, ਤੁਸੀਂ ਵੀ ਸਮਝਦੇ ਹੋ ਕਿ ਪੰਜਾਬ ਦੀ ਜਿਹੜੀ ਐਕਸਾਈਜ਼ ਦੀ ਪਾਲਿਸੀ ਹੈ ਉਹਦੇ ਤੇ ਵੀ ਜਾਂਚ ਹੋਣੀ ਚਾਹੀਦੀ ਈਡੀ ਦੀ? ਹਾਲਾਂਕਿ ਜੇ ਐਕਸਾਈਜ਼ ਪਾਲਿਸੀ ਦੇ ਵਿੱਚੋਂ ਪੈਸਾ ਵਾਧੂ ਬਣਾਇਆ ਜਾ ਰਿਹਾ ਤੇ ਜਾਂ ਤਾਂ ਉਹ ਪੰਜਾਬ ਦੇ ਖਜ਼ਾਨੇ 'ਚ ਹੀ ਰਿਹਾ ਨਾ, ਪੰਜਾਬ ਦੀ ਬਿਹਤਰੀ ਲਈ ਜਾ ਰਿਹਾ, ਪੰਜਾਬ ਦੇ ਵਿਕਾਸ ਲਈ ਉਹ ਪੈਸਾ ਇਕੱਠਾ ਹੋ ਰਿਹਾ।
ਹਰਪ੍ਰੀਤ ਜੀ, ਜਿਹੜੀ ਉਹ ਤੀਹ ਪੰਜ ਬਾਈ ਦੀ ਗੱਲ ਹੋਈ ਸੀ ਨਾ ਕਿ ਇਹਨਾਂ ਨੇ ਮੀਟਿੰਗ ਕੀਤੀ ਸੀ ਮਨੀਸ਼ ਸਿਸੋਦੀਆ ਦੇ ਘਰ, ਉਹਦੇ ਵਿੱਚ ਹਰਪਾਲ ਚੀਮਾ, ਰਾਘਵ ਚੱਢਾ ਤੇ ਆਪਣੇ ਜਿਹੜੇ ਫਾਈਨੈਂਸ਼ੀਅਲ ਕਮਿਸ਼ਨਰ, ਐਕਸਾਈਜ਼ ਕਮਿਸ਼ਨਰ ਪੰਜਾਬ ਦੇ ਇਹ ਹੈਗੇ ਸੀਗੇ।
ਹਾਂ ਹਾਂ ਜੀ ਹੂੰ ਹੂੰ
ਉਹਨਾਂ ਉੱਥੇ ਇੱਕ ਨਾਲ ਇੱਕ ਹੋਰ ਬੰਦਾ ਸੀ ਵਿਜੇ ਨਾਇਰ, ਜਿਹੜਾ ਕਿ ਕੇਜਰੀਵਾਲ ਦੀ ਨਾਲ ਲੱਗਵੀਂ ਕੋਠੀ ਦੇ ਵਿੱਚ ਰਹਿੰਦਾ ਸੀ, ਜਿਹੜਾ ਕਿ ਸਰਕਾਰਾਂ ਦੇ ਤੇ ਕੇਜਰੀਵਾਲ ਦੇ ਵਿਚਾਲੇ ਇੱਕ ਤਰੀਕੇ ਦੇ ਨਾਲ ਪੁਲ ਦਾ ਕੰਮ ਕਰਦਾ ਸੀ, ਜਿਹੜਾ ਕਿ ਹੁਣ ਇਸ ਟਾਈਮ ਦਿੱਲੀ ਐਕਸਾਈਜ਼ ਪਾਲਿਸੀ ਦੇ ਕਰਕੇ ਅੰਦਰ ਹੈ।
ਹੂੰ ਬਿਲਕੁਲ ਹੂੰ
ਤੇ ਇਹ ਸਾਰਿਆਂ ਨੇ ਪਾਲਿਸੀ ਪੰਜਾਬ ਦੀ ਬਿਲਕੁਲ ਸੇਮ ਬਣਾਈ ਹੈ। ਜਿਹੜੇ ਸਰਕਲ ਸੀਗੇ, ਪਹਿਲਾਂ ਛੋਟੇ ਸਰਕਲ ਹੁੰਦੇ ਸੀ, ਕੋਈ ਆਮ ਬੰਦਾ ਵੀ ਜਿਹੜਾ ਠੇਕੇ ਲੈ ਸਕਦਾ ਸੀ, ਐਲ ਵਨ ਲੈ ਸਕਦਾ ਸੀ, ਉਹਨਾਂ ਨੇ ਸਰਕਲ ਦਿੱਲੀ ਦੇ ਵਿੱਚ ਡੇਢ ਸੌ ਕਰੋੜ ਕਰ ਦਿੱਤਾ, ਪੰਜਾਬ ਦੇ ਵਿੱਚ ਤੀਹ ਕਰੋੜ ਕਰ ਦਿੱਤਾ।
ਹੂੰ
ਏਡੀ ਏਡੀਆਂ ਵੱਡੀਆਂ ਅਮਾਉਂਟਸ, ਟੇਲਰਡ ਅਮਾਉਂਟਸ ਨੇਗੀਆਂ ਇਹ, ਜਿਹੜੀਆਂ ਕਿ ਵੱਡੀਆਂ ਕੰਪਨੀਆਂ ਭਰ ਸਕਦੀਆਂ ਨੇ। ਉਹੀ ਬ੍ਰਿਡਕੋ ਵਰਗੀਆਂ ਕੰਪਨੀਆਂ, ਅਨੰਤ ਵਾਈਨਸ ਵਰਗੀਆਂ ਕੰਪਨੀਆਂ ਜਿਨ੍ਹਾਂ ਦਾ ਰੌਲਾ ਦਿੱਲੀ ਦੇ ਵਿੱਚ ਪਿਆ, ਉਹੀ ਕੰਪਨੀਆਂ ਪੰਜਾਬ ਦੇ ਵਿੱਚ ਆਈਆਂ।
ਹਾਂ ਹੂੰ
ਕਿਤੇ ਸੱਤਰ ਪਝੱਤਰ ਹਜ਼ਾਰ ਪਝੱਤਰ ਬੰਦਿਆਂ ਨੇ ਕੰਮ ਕਰਨਾ ਹਰਪ੍ਰੀਤ ਜੀ, ਜਿਹੜਾ ਥੋਕ ਦਾ ਕੰਮ ਹੈ, ਕਿਤੇ ਉਹੀ ਤੁਸੀਂ ਪੰਜ ਚਾਰ ਬੰਦਿਆਂ ਨੂੰ ਦੇ ਦੇਣਾ। ਇਹ ਜਿਹੜਾ ਫਾਇਦਾ ਹੈਗਾ, ਇਹ ਲਿਮਟਿਡ ਬੰਦੇ ਜਿਹੜੇ ਉਹੀ ਦਿੱਲੀ ਵਾਲੇ ਨੇ, ਜਿਹੜੇ ਇਸ ਟਾਈਮ ਅੰਦਰ ਨੇ, ਜਿਹੜੇ ਇਸ ਟਾਈਮ ਕੁਐਸਚਨ ਦੇ ਵਿੱਚ ਨੇ, ਉਹੀ ਉਹੀ ਬੰਦਿਆਂ ਨੇ ਪੰਜਾਬ ਦੇ ਵਿੱਚ ਕੰਮ ਕੀਤਾ।
ਹੂੰ
ਤੇ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਤੁਸੀਂ ਦੇਖੋ ਕਿ ਇੱਕ ਜਿਹੜਾ ਐਲ ਵਨ ਦਾ ਜਿਹੜਾ ਇੱਕ ਆਪਾਂ ਕਹਿੰਦੇ ਕਿ ਨਾ ਜਿਹੜਾ ਪ੍ਰੋਫਿਟ ਹੈਗਾ ਉਹ ਪੰਜ ਪਰਸੈਂਟ ਸੀਗਾ, ਉਹ ਦਸ ਤੋਂ ਬਾਰਾਂ ਪਰਸੈਂਟ ਕਰ ਦਿੱਤਾ ਗਿਆ।
ਹੂੰ ਹਾਂ ਹੂੰ
ਇਹ ਮਤਲਬ ਡਬਲ ਦੋ ਤੋਂ ਬਾਰਾਂ ਪਰਸੈਂਟ ਦਿੱਲੀ ਦੇ ਵਿੱਚ ਕੀਤਾ ਗਿਆ।
ਹੂੰ
ਇਹ ਤਰੀਕੇ ਦੀਆਂ ਜਿਹੜੀਆਂ ਵਧਾਈਆਂ ਗਈਆਂ ਨੇ ਇਹ ਗੱਲਾਂ, ਇਹਦੇ ਵਿੱਚ ਇਹੀ ਕਿਹਾ ਜਾ ਰਿਹਾ ਲੋਕਾਂ ਵੱਲੋਂ ਕਿ ਇਹ ਜਿਹੜਾ ਫਾਇਦਾ ਕੁਝ ਲੋਕਾਂ ਨੂੰ ਪਹੁੰਚਾਇਆ ਜਾ ਰਿਹਾ ਤੇ ਉੱਥੋਂ ਕਿੱਕਬੈਕਸ ਲਈਆਂ ਜਾ ਰਹੀਆਂ ਨੇ, ਤੇ ਇਹ ਚੀਜ਼ਾਂ ਕਰਕੇ ਉਹੀ ਪੈਸੇ ਇਲੈਕਸ਼ਨਸ ਦੇ ਵਿੱਚ ਲਗਾਏ ਜਾ ਰਹੇ ਆ।
ਹੂੰ ਹੂੰ
ਲੋਕ ਇਹੀ ਇਲਜ਼ਾਮ ਇਹਨਾਂ ਤੇ ਜਿਹੜੇ ਲੱਗਦੇ ਪਏ ਹੈਗੇ।
ਹੂੰ
ਤੇ ਇਹਨਾਂ ਦੇ ਇਹਨਾਂ ਦੇ ਕੋਈ
ਗੋਇਲ ਸਾਹਿਬ, ਤੁਹਾਨੂੰ ਲੱਗਦਾ ਹੈ ਕਿ ਈਡੀ ਹੁਣ ਦਿੱਲੀ ਤੋਂ ਬਾਅਦ ਪੰਜਾਬ ਵੱਲ ਰੁਖ ਕਰ ਸਕਦੀ ਹੈ?
ਬਿਲਕੁਲ ਡੈਫੀਨਿਟਲੀ ਤੁਹਾਡੇ ਸਾਹਮਣੇ ਪਹਿਲਾਂ ਜਿਹੜੀ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਇੱਕ ਵਾਰ ਰੇਡ ਵੀ ਕੀਤੀ ਸੀ ਇੱਥੇ ਪੰਜਾਬ ਦੇ ਆਫੀਸਰਸ ਤੇ, ਤੇ ਪੰਜਾਬ ਸਰਕਾਰ ਉਦੋਂ ਇੱਕ ਤਰੀਕੇ ਨਾਲ ਆਪਾਂ ਪੰਜਾਬੀ ਚ ਕਹਿੰਦੇ ਵੀ ਝੋਗਾ ਚੱਕ ਗਈ ਸੀ ਕਿ ਇਹ ਸਾਡਾ ਕੁਝ ਨਹੀਂ ਹੈ, ਪਰ ਹੋਇਆ ਸਾਰਾ ਮਨੀਸ਼ ਸਿਸੋਦੀਆ ਦੇ ਘਰੇ ਉਹ ਜਿਹੜੀ ਜਿਹੜੀ ਆਪਣੀ ਪਾਲਿਸੀ ਬਣੀ ਹੈ ਜਾਂ ਜਿਹੜੀ ਇਹਨਾਂ ਦੀ ਡਿਸਕਸ਼ਨ ਹੋਈ ਹੈ ਆਫੀਸਰਸ ਨੂੰ ਬਿਠਾ ਕੇ।
ਹੂੰ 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 ਹੂੰ
ਤੇ ਮੈਂ ਸਮਝਦਾ ਕਿ ਪੰਜਾਬ ਦਾ ਜਿਸ ਤਰੀਕੇ ਦੇ ਨਾਲ ਇੱਥੇ ਜਿਹੜੇ ਮਾਰਜਨਸ ਵਧਾਏ ਗਏ ਆ, ਜਿਹੜੇ ਤੁਸੀਂ ਦੇਖੋ ਜਦੋਂ ਪੰਜਾਬ ਸਰਕਾਰ ਇੱਥੇ ਜਦੋਂ ਬਣੀ ਸੀ ਸੱਤਾ ਦੇ ਵਿੱਚ, ਜਿਹੜੇ ਉਸ ਟਾਈਮ ਤੇ ਲਿਕਰ ਦੇ ਰੇਟ ਸੀਗੇ, ਬਿਨਾਂ ਪਾਲਿਸੀ ਚੇਂਜ ਕੀਤੇ ਉਹ ਲਿਕਰ ਦੇ ਰੇਟ ਆਲਮੋਸਟ ਡਬਲ ਹੋ ਗਏ ਆ।
ਜੀ ਹੂੰ ਹੂੰ
ਤੁਸੀਂ ਦੇਖੋ ਵੀ ਮੁਨਾਫਾ ਇਹੀ ਕਿਹਾ ਜਾ ਰਿਹਾ ਵੀ ਜਿਹੜਾ ਮੁਨਾਫਾ ਉਹ ਡਾਇਰੈਕਟਲੀ ਇਨਡਾਇਰੈਕਟਲੀ ਕਿਕਬੈਕਸ ਦਿੱਤੀਆਂ ਜਾ ਰਹੀਆਂ ਨੇ।
ਵਧਾ ਦਿੱਤਾ ਗਿਆ। ਹੂੰ ਹੂੰ ਬਿਲਕੁਲ ਠੀਕ ਹੈ। ਬਹੁਤ ਬਹੁਤ ਧੰਨਵਾਦ ਪ੍ਰੀਤ ਤੁਹਾਡਾ ਵੀ ਔਰ ਗੋਇਲ ਸਾਹਿਬ ਤੁਹਾਡਾ ਵੀ ਧੰਨਵਾਦ ਬਹੁਤ ਬਹੁਤ, ਕਿਉਂਕਿ ਇਹ ਮੁੱਦਾ ਹੁਣ ਬਹੁਤ ਅਹਿਮ ਹੁੰਦਾ ਜਾ ਰਿਹਾ ਹੈ। ਬਹੁਤ ਸਾਰੇ ਲੋਕ ਇਹ ਕਹਿ ਰਹੇ ਨੇ ਕਿ ਦਿੱਲੀ ਤੋਂ ਬਾਅਦ ਹੁਣ ਪੰਜਾਬ ਦੀ ਵਾਰੀ ਹੈ, ਕਿਉਂਕਿ ਉਹੀ ਲਿਕਰ ਪਾਲਿਸੀ ਹੈ ਜਿਹੜੀ ਪੰਜਾਬ ਦੇ ਵਿੱਚ ਲਾਗੂ ਕੀਤੀ ਗਈ, ਜਿਹੜੀ ਪਹਿਲਾਂ ਦਿੱਲੀ ਦੇ ਵਿੱਚ ਲਾਗੂ ਕੀਤੀ ਗਈ ਸੀ, ਜਿਸ ਦੇ ਵਿੱਚ ਕਿੱਕਬੈਕ ਦੀ ਗੱਲ ਹੁੰਦੀ ਹੈ, ਜਿਸ ਦੇ ਵਿੱਚ ਦੋ ਸੌ ਸੱਠ ਕਰੋੜ ਰੁਪਈਆ ਸਿਰਫ ਐਪਲੀਕੇਸ਼ਨਸ ਦਾ ਕਮਾਇਆ ਗਿਆ। ਜੋ ਪ੍ਰੀਤ ਮਹਿਤਾ ਦੱਸ ਰਹੇ ਸੀਗੇ ਕਿ ਪਹਿਲਾਂ ਫੀਸ ਸੀ ਪੈਂਤੀ ਸੌ ਰੁਪਇਆ, ਫਿਰ ਵਧਾ ਕੇ ਉਹਨੂੰ ਕਈ ਗੁਣਾ ਵਧਾ ਕੇ ਪਚੱਤਰ ਹਜ਼ਾਰ ਰੁਪਇਆ ਕਰ ਦਿੱਤੀ ਗਈ, ਉਹ ਵੀ ਨਾਨ ਰਿਫੰਡੇਬਲ। ਜੇ ਤਾਂ ਡਰਾਅ ਤੁਹਾਡਾ ਨਿਕਲ ਗਿਆ ਫਿਰ ਤਾਂ ਠੀਕ ਹੈ, ਜੇ ਨਾ ਨਿਕਲਿਆ ਤਾਂ ਵੀ ਤੁਹਾਡਾ ਪਚੱਤਰ ਹਜ਼ਾਰ ਰੁਪਈਆ ਗਿਆ। ਸੋ ਇਸ ਗੱਲ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਚੈਲੰਜ ਵੀ ਕੀਤਾ ਗਿਆ। ਅਗਲੀ ਸੁਣਵਾਈ ਦੌਰਾਨ ਕਾਫੀ ਕੁਝ ਸਾਫ਼ ਹੋ ਵੀ ਜਾਏਗਾ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਲਈ ਬਣੇ ਰਹੋ PTC News ਨਾਲ। ਧੰਨਵਾਦ।